ਜਿਹੜਾ ਵੀ ਬੰਦਾ ਸਰਕਾਰੀ ਕੰਮ ਕਰਾਉਣ ਜਾਊਗਾ, ਅੱਜ ਜਿਹੜੇ ਗਏ ਹੋਣਗੇ, ਚਾਹੇ ਰਜਿਸਟਰੀ ਕਰਾਉਣ, ਚਾਹੇ ਫਰਦ ਲੈਣ, ਚਾਹੇ ਕੋਈ ਹੋਰ ਕੰਮ, ਉਹਨਾਂ ਸਾਰਿਆਂ ਦੇ ਫੋਨ ਨੰਬਰ ਮੇਰੇ ਕੋਲੇ ਆਉਣਗੇ ਅੱਜ ਸ਼ਾਮ ਤੱਕ। ਮੈਂ ਉਹਨਾਂ ਨੂੰ ਫੋਨ ਕਰੂੰਗਾ ਕਿਸੇ ਨੂੰ ਵੀ ਵੀ ਭਾਈ ਤੂੰ ਅੱਜ ਉੱਥੇ ਗਿਆ ਸੀਗਾ, ਕਿਸੇ ਨੇ ਰਿਸ਼ਵਤ ਤਾਂ ਨਹੀਂ ਲਈ, ਕੋਈ ਖੱਜਲ ਖੁਆਰੀ ਤਾਂ ਨਹੀਂ ਹੋਈ। ਜੇ ਕਿਸੇ ਦੀ ਰਿਸ਼ਵਤ ਦਾ ਆ ਗਿਆ ਸਾਹਮਣੇ ਵੀ ਵੀ ਸਾਂਝੀ ਸਾਤੋਂ ਇੰਨੇ ਪੈਸੇ ਵੱਧ ਲੈ ਗਏ, ਉਹ ਫਿਰ ਅਫਸਰ ਨੂੰ ਬੁਲਾ ਕੇ ਮੈਂ ਕਹਿ ਦੇਣਾ ਕਿ ਤੂੰ ਹੁਣ ਚੱਲ ਤੇ ਤੇਰਾ ਟਾਈਮ ਜਿਹੜਾ ਬਹੁਤ ਵਧੀਆ ਰਿਹਾ, ਤੈਨੂੰ ਹੁਣ ਬਦਲਦੇ ਆ ਇੱਥੋਂ। ਜੇ ਜੇ ਨਹੀਂ ਕੋਈ ਕੰਮ ਕਰ ਸਕਦਾ, ਕਿਰਪਾ ਕਰਕੇ ਮੈਨੂੰ ਦੱਸ ਦਿਓ। ਜੇ ਇਮਾਨਦਾਰੀ ਨਾਲ ਨਹੀਂ ਕੰਮ ਕਰ ਸਕਦਾ, ਕੋਈ ਬੰਦਾ ਆਪਣੀ ਤਨਖਾਹ ਤੇ ਗੁਜ਼ਾਰਾ ਨਹੀਂ ਕਰ ਸਕਦਾ, ਤਾਂ ਮੈਨੂੰ ਦੱਸ ਦਿਓ। ਲੋਕਾਂ ਦੇ ਪੈਸੇ ਨਹੀਂ ਮੈਂ ਖਾਣ ਦਿੰਦਾ, ਤਨਖਾਹ ਵਧਾ ਦੂੰਗਾ ਪਰ ਲੋਕਾਂ ਦੇ ਪੈਸੇ ਨਹੀਂ ਖਾਣ ਦਿੰਦਾ ਮੈਂ, ਠੀਕ ਹੈ ਨਾ? ਜਦੋਂ ਦੋ ਚਾਰ ਕਾਂ ਮਾਰ ਕੇ ਟੰਗ ਦੇ ਤੁਸੀਂ ਦੇਖ ਰਹੇ ਜਾਓ ਹੁੰਦਾ।
ਧੰਨਵਾਦ।
ਜਿਹੜਾ ਤੁਹਾਡਾ ਵੀਹ ਹਜ਼ਾਰ ਕਰੋੜ ਬਚਾਉਣ ਨੂੰ ਫਿਰਦਾ, ਮੈਂ ਉਹ ਤੋਂ ਪੰਗਾ ਪਿਆ ਹੋਇਆ। ਉਹ ਕਹਿੰਦੇ ਵੀਹ ਹਜ਼ਾਰ ਕਰੋੜ ਮੁੱਕਰਾਂਗੇ ਫਿਰ ਅਸੀਂ, ਠੀਕ ਹੈ ਨਾ?
ਹਾਂਜੀ ਹਾਂ, ਹਾਂਜੀ
ਮੈਨੂੰ ਤਾਂ ਕੱਲ ਨੂੰ ਮੈਨੂੰ ਕੀ ਪ੍ਰੋਬਲਮ ਹੈ, ਮੈਂ ਕੱਲ ਨੂੰ ਕਰ ਦੂੰਗਾ। ਪੈਸੇ ਤਾਂ ਮੈਂ ਪੱਚੀ ਸਾਲ ਬਾਅਦ ਦੇਣੇ ਨੇ, ਮੈਂ ਕਿਹੜਾ ਕੱਲ ਨੂੰ ਹੀ ਦੇਣ ਲੱਗ ਜਾਣੇ ਨੇ।
ਜੀ, ਹਾਂਜੀ ਹਾਂਜੀ ਹਾਂਜੀ।
ਪਰ ਮੈਂ ਕਹਿੰਦਾ ਕਿ ਜੇ ਕਿਤੇ ਵਡਿਆ ਵਡੂ ਕੇ ਹੁਣ ਥੋੜਾ ਮੋਦੀ ਪਹਿਲਾਂ ਨਾਲੋਂ ਲੋਟ ਆਇਆ, ਜੇ ਵਡਿਆ ਵਡੂ ਕੇ ਆਪਾਂ ਪਹਿਲਾਂ ਨਾ ਪੈਸਾ ਵੀ ਕਢਾ ਲਈਏ ਨਾ, ਓਲਡ ਤਾਂ ਜਦੋਂ ਮਰਜ਼ੀ ਮੈਂ ਤੁਸੀਂ ਲਾਗੂ ਕਰਾ ਲਓ, ਮੈਨੂੰ
ਲੋਟ ਆਇਆ
ਠੀਕ ਹੈ ਸਰ, ਤੁਸੀਂ ਬੇ
ਕੋਈ ਪ੍ਰੋਬਲਮ ਨਹੀਂ। ਮੈਂ ਤਾਂ ਮੈਂ ਮੁਲਾਜ਼ਮ ਦਾ ਮੁੰਡਾ ਜੀ, ਮੈਨੂੰ ਪਤਾ ਹੈ, ਮੈਨੂੰ ਇਹ ਮੇਰੇ ਵੱਲੋਂ ਓਲਡ ਦਾ ਮੈਂ ਵਿਰੋਧ ਨਹੀਂ ਕਰਦਾ, ਪਰ ਮੈਂ ਕਹਿੰਦਾ ਉਹ ਪੈਸੇ ਵੀ ਲੈ ਲਈਏ, ਨਾਲ ਓਲਡ ਸਕੀਮ ਲਾਗੂ ਕਰ ਦਈਏ, ਕਿਉਂਕਿ ਹੁਣ ਇਹ ਪੈਸਾ ਤੁਹਾਡਾ ਹੈ, ਇਹਨਾਂ ਨੂੰ ਕਿਵੇਂ ਹੱਕ ਹੈ ਵੀ ਸ਼ੇਅਰ ਮਾਰਕੀਟ ਚ ਲਾ ਦੇਣ ਇਹ?
ਹਾਂਜੀ
ਬਾਅਦ ਚ ਵਿਜੇ ਮਾਲੀਆ ਬੈਂਕ ਲੁੱਟ ਕੇ ਭੱਜ ਗਿਆ, ਤਾਂ ਵਿਜੇ ਮਾਲੀਆ ਨੇ ਬੈਂਕ ਨਹੀਂ ਲੁੱਟੀ, ਨਾ ਸਰਕਾਰ ਲੁੱਟੀ ਹੈ, ਤੁਹਾਨੂੰ ਕਹਿੰਦੇ ਨੇ ਤੁਹਾਡੇ ਪੈਸੇ ਲੈ ਕੇ ਭੱਜ ਗਏ।
ਸਰ ਜੀ ਇੱਕ ਸਾਹਿਬ ਜੀ
ਹੱਕ ਆ ਯਾਰ। ਸੋ ਇਹ ਇਹ ਮੈਂ ਇਸ ਗੱਲ ਦੇ ਹੱਕ 'ਚ ਥੋੜਾ ਜਿਹਾ ਟਾਈਮ ਦਿਓ।
ਹਾਂਜੀ। ਇੱਕ ਸਰ, ਇੱਕ ਸਰ ਸਾਡਾ ਕੇਡਰ ਦਾ ਨਾਂ, ਸਾਡਾ ਕੇਡਰ ਦਾ ਨਾਂ ਬਦਲਣਾ ਜੀ
ਇੱਕ ਤਾਂ ਨਾ ਬਾਹਲੇ, ਇੱਕ ਤਾਂ ਹੜਤਾਲ ਕਰਕੇ ਟਾਈਮ ਮੰਗਦੇ ਹੋ, ਟਾਈਮ ਮੰਗ ਕੇ ਹੜਤਾਲ ਕਰ ਲਓ, ਮੈਂ ਮੰਨ ਲੂੰਗਾ ਵੀ ਚਲ ਟਾਈਮ ਨਹੀਂ ਮਿਲਿਆ ਵੀ ਹੜਤਾਲ ਕਰ ਸੀ।
ਸਰ। ਸਾਡੇ ਸਰ ਸਰ ਅਸੀਂ ਬਹੁਤ ਵਾਰੀ ਮੰਗ ਪੱਤਰ ਦੇ ਚੁੱਕੇ, ਸਾਡਾ ਕੇਡਰ ਦਾ ਨਾਂ ਬਦਲਣਾ ਹੈ, ਉਹ ਤੁਹਾਡੀ ਆਪਣੀ ਸਰਕਾਰ ਦੀ ਪੰਜੀ ਨਹੀਂ ਲੱਗਦੀ ਜੀ ਸਿਰਫ।
ਪਹਿਲਾਂ ਹੜਤਾਲ ਫਿਰ ਟਾਈਮ। ਮੈਂ ਬਦਲ ਸਾਰਾ ਕੁਝ ਬਦਲ ਦੂੰ। ਇਹ ਪਤਾ ਕੀ, ਆਪਾਂ ਹੁਣ ਇੱਥੇ ਖੜ ਕੇ ਗੱਲ ਨਹੀਂ ਕਰ ਸਕਦੇ, ਸਾਰਾ ਕੁਝ ਤੁਸੀਂ ਮੂੰਹ ਜ਼ਬਾਨੀ ਕਹਿ ਰਹੇ ਹੋ।
ਹਾਂਜੀ, ਉਹ ਅਸੀਂ ਮੰਗ ਪੱਤਰ ਤੁਹਾਨੂੰ ਦੇ ਦਿੱਤਾ ਜੀ।
ਨਹੀਂ, ਮੂੰਹ ਜ਼ਬਾਨੀ, ਹਾਂ ਮੰਗ ਪੱਤਰ ਆ ਗਿਆ ਨਾ।
ਠੀਕ ਹੈ ਸਰ, ਠੀਕ ਹੈ ਸਰ। ਸਰ ਜੀ, ਹਾਂਜੀ ਹਾਂਜੀ।
ਸੋ ਮੈਨੂੰ
ਸਾਹਿਬ ਜੀ ਇੱਕ
ਕੋਈ ਨਹੀਂ, ਮੈਂ ਹੋ ਗਿਆ ਜੀ,
ਇੱਕ ਸਾਡੀ ਬੇਨਤੀ ਹੈ ਜੀ, ਸਾਡੇ ਪਿੰਡ ਦੀ ਨ- ਇੱਕ ਸੜਕ 'ਚ ਜੋ ਰੋਡ ਦੀ ਜ਼ਮੀਨ ਆਈ ਆ ਜੀ ਐਸੀ ਕੋਟੇ ਦੀ, ਵੀ ਉਹ ਸਾਨੂੰ ਜੇ ਮੁੱਲ ਲੈਤੀ ਜਾਵੇ ਜੀ।
ਤੁਸੀਂ ਲਿਖ ਕੇ ਦੇ ਦਿਓ। ਪਤਾ ਕੀ ਹੈ, ਹੁਣ ਇੰਨਾ ਕੁਝ ਮੇਰੇ ਕੰਨਾਂ 'ਚ ਪਤਾ, ਮੈਨੂੰ ਯਾਦ ਰਹਿ ਜੂ ਸਾਰਾ ਕੁਝ।
ਨਹੀਂ ਰਹਿੰਦਾ।
ਕੋਈ ਥੋੜਾ ਜਿਹਾ ਲਿਖ ਕੇ ਦੇ ਦਿਓ ਨਾ, ਲਿਖ ਕੇ ਦੇ ਦੋਗੇ ਮੈਂ ਤੁਹਾਨੂੰ ਹੱਥ ਨੇ ਫੋਨ ਕਰ ਦੂੰਗਾ।
ਠੀਕ ਆ ਸਰ।
ਅਫਸਰਾਂ ਨੂੰ ਬੁਲਾ ਕੇ ਹੱਥ ਨੇ, ਨਹੀਂ ਤਾਂ ਕੱਲ ਨੂੰ ਫੋਨ ਕਰ ਲੂੰਗਾ ਮੈਂ। ਹੁਣ ਇੱਕ ਹੋਰ ਵੀ ਸਿਸਟਮ ਕਰਤਾ, ਜਿਹੜਾ ਵੀ ਬੰਦਾ ਸਰਕਾਰੀ ਕੰਮ ਕਰਾਉਣ ਜਾਊਗਾ, ਅੱਜ ਜਿਹੜੇ ਗਏ ਹੋਣਗੇ, ਚਾਹੇ ਰਜਿਸਟਰੀ ਕਰਾਉਣ, ਚਾਹੇ ਫਰਦ ਲੈਣ, ਚਾਹੇ ਕੋਈ ਹੋਰ ਕੰਮ, ਉਹਨਾਂ ਸਾਰਿਆਂ ਦੇ ਫੋਨ ਨੰਬਰ ਮੇਰੇ ਕੋਲੇ ਆਉਣਗੇ ਅੱਜ ਸ਼ਾਮ ਤੱਕ। ਮੈਂ ਉਹਨਾਂ ਨੂੰ ਫੋਨ ਕਰੂੰਗਾ ਕਿਸੇ ਨੂੰ ਵੀ ਵੀ ਭਾਈ ਤੂੰ ਅੱਜ ਉੱਥੇ ਗਿਆ ਸੀਗਾ, ਕਿਸੇ ਨੇ ਰਿਸ਼ਵਤ ਤਾਂ ਨਹੀਂ ਲਈ, ਕੋਈ ਖੱਜਲ ਖੁਆਰੀ ਤਾਂ ਨਹੀਂ ਹੋਈ। ਜੇ ਕਿਸੇ ਦੀ ਰਿਸ਼ਵਤ ਦਾ ਆ ਗਿਆ ਸਾਹਮਣੇ ਵੀ ਸਾਂਝੀ ਸਾਤੋਂ ਇੰਨੇ ਪੈਸੇ ਵੱਧ ਲੈ ਗਏ, ਉਹ ਫਿਰ ਅਫਸਰ ਨੂੰ ਬੁਲਾ ਕੇ ਮੈਂ ਕਹਿ ਦੇਣਾ ਕਿ ਤੂੰ ਹੁਣ ਚੱਲ ਤੇ ਤੇਰਾ ਟਾਈਮ ਜਿਹੜਾ ਬਹੁਤ ਵਧੀਆ ਰਿਹਾ, ਤੈਨੂੰ ਹੁਣ ਬਦਲਦੇ ਆ ਇੱਥੋਂ।
ਜੇ ਜੇ ਨਹੀਂ ਕੋਈ ਕੰਮ ਕਰ ਸਕਦਾ, ਕਿਰਪਾ ਕਰਕੇ ਮੈਨੂੰ ਦੱਸ ਦਿਓ। ਜੇ ਇਮਾਨਦਾਰੀ ਨਾਲ ਨਹੀਂ ਕੰਮ ਕਰ ਸਕਦਾ, ਕੋਈ ਬੰਦਾ ਆਪਣੀ ਤਨਖਾਹ ਤੇ ਗੁਜ਼ਾਰਾ ਨਹੀਂ ਕਰ ਸਕਦਾ, ਤਾਂ ਮੈਨੂੰ ਦੱਸ ਦਿਓ। ਲੋਕਾਂ ਦੇ ਪੈਸੇ ਨਹੀਂ ਮੈਂ ਖਾਣ ਦਿੰਦਾ, ਤਨਖਾਹ ਵਧਾ ਦੂੰਗਾ ਪਰ ਲੋਕਾਂ ਦੇ ਪੈਸੇ ਨਹੀਂ ਖਾਣ ਦਿੰਦਾ ਮੈਂ, ਠੀਕ ਹੈ ਨਾ? ਉਹ ਇਹ ਕੰਮ ਨਹੀਂ ਹੋ ਸਕਦਾ ਕਿ ਜਦੋਂ ਦੋ ਚਾਰ ਕਾਂ ਮਾਰ ਕੇ ਟੰਗ ਦੇ ਤੁਸੀਂ ਦੇਖ ਰਹੇ ਜਾਓ ਹੁੰਦਾ।
ਧੰਨਵਾਦ ਮਾਨ ਸਾਹਿਬ,
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਸੋ ਮੈਂ ਤਾਂ ਮੈਨੂੰ ਖੁਸ਼ੀ ਹੁੰਦੀ ਜੇ ਮੈਂ ਉਹ ਸੱਤ ਚ ਆਉਂਦਾ, ਜਿਹੜਾ ਪੁਰਾਣਾ ਬੋਰਡ ਹੈ ਆਪਣਾ,
ਬਹੁਤ ਬਹੁਤ ਧੰਨਵਾਦ।
ਪੁਰਾਣਾ ਬੋਰਡ ਆ ਥੱਲੇ ਜੀ ਦੁਬਾਰੇ
ਹਨਾ, ਉੱਥੇ ਆਉਂਗਾ, ਦੁਬਾਰੇ ਆਉਂਗਾ। ਅੱਜ ਮੈਨੂੰ ਇੱਕ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਲਈ ਆਉਣਾ ਹੈ, ਤੇ ਤਾਂ ਕਰਕੇ ਮੈਂ ਤੁਹਾਡੇ ਨਾਲ ਬਿਨਾਂ ਮਾਈਕ ਤੋਂ ਜਾਂ ਕੋਈ ਏਦਾਂ ਬੋਲ ਰਿਹਾ, ਤੇ ਤੁਹਾਡਾ ਪਿਆਰ ਹੈ ਕਿ ਤੁਸੀਂ ਇੰਨੇ ਇਕੱਠੇ ਹੋ ਕੇ ਮੈਨੂੰ ਪਿਆਰ ਨਾਲ ਸੁਣ ਰਹੇ ਹੋ। ਦੁਬਾਰੇ ਜਦੋਂ ਆਉਂਗਾ, ਓਵਰਬ੍ਰਿਜ ਦਾ ਉਦਘਾਟਨ ਕਰਨ ਆਵਾਂਗੇ ਵੀ ਆਹ ਬਣ ਗਿਆ, ਤੇ ਹੋਰ ਤੁਹਾਡੇ ਪਿੰਡ ਦੀਆਂ ਜਿਹੜੀਆਂ ਮੰਗਾਂ ਨੇ, ਪ੍ਰਾਇਮਰੀ ਸਕੂਲ ਦਾ ਨਾਮ ਸ਼ਹੀਦ ਦੇ ਨਾਮ ਤੇ ਰੱਖਾਂਗੇ, ਹਰਸਿਮਰਨ ਸ਼ਹੀਦ ਹਰਸਿਮਰਨ ਦੇ ਨਾਮ ਤੇ, ਤੇ ਹੋਰ ਜਿਹੜੀਆਂ ਤੁਹਾਡੇ ਪਿੰਡ ਦੀਆਂ ਮੰਗਾਂ ਹੋਣਗੀਆਂ ਉਹਨੂੰ ਪੂਰੀਆਂ ਕਰਕੇ ਉਹਨਾਂ ਦਾ ਉਦਘਾਟਨ ਕਰਨ ਆਉਂਗਾ।
ਨਾਲੇ ਦਰਵਾਜ਼ੇ ਤੇ।
ਉਦੋਂ ਪਹਿਲਾਂ ਉਦੋਂ ਪਹਿਲਾਂ ਮੈਂ ਪ੍ਰਮਾਤਮਾ ਨਾ ਕਰੇ ਕਿਸੇ ਇਹੋ ਜਿਹੇ ਮੌਕੇ ਤੇ ਮੈਨੂੰ ਆਉਣਾ ਪਵੇ, ਪਰ ਕੋਈ ਗੱਲ ਨਹੀਂ। ਸ਼ਹੀਦ ਦੇਸ਼ ਦਾ ਸਰਮਾਇਆ ਹੁੰਦੇ ਨੇ, ਭਸੌੜ ਦਾ ਨਾਮ ਪੂਰੀ ਦੇਸ਼ ਦੇ ਵਿੱਚ ਰੌਸ਼ਨ ਕੀਤਾ ਹਰਸਿਮਰਨ ਨੇ। ਸੋ ਅਸੀਂ ਵੀ ਆਪਣੇ ਵੱਲੋਂ ਫਰਜ਼ ਨਿਭਾ ਰਹੇ ਹਾਂ। ਇੰਨੀ ਕੁ ਮੇਰੀ ਹਾਜ਼ਰੀ ਅੱਜ ਤੋਂ ਕਬੂਲ ਕਰ ਲਓ। ਦੋਨੇ ਹੱਥ ਉੱਪਰ ਚੱਕ ਕੇ ਬੋਲੇ ਸੋ ਨਿਹਾਲ। ਬਹੁਤ ਬਹੁਤ
ਧੂਰੀ ਚ ਵੀ ਮਾਰੋ ਜੀ ਗੇੜਾ ਸ਼ਹਿਰ ਚ।
ਆਵਾਂਗੇ।
ਮਾਰੇ।